ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ ਜੀ, ਦੇਖੋ ਤੁਸੀਂ ਦੇਖ ਰਹੇ ਹੋ ਸਹੌਲੀ ਮੰਡੀ।
ਮੇਰੇ ਨਾਲ ਉਹ ਕਰ ਲੈ।
ਮੰਡੀ ਦੇ ਵਿੱਚ ਵੀਰੇ ਬਹੁਤ ਵਧੀਆ ਰੌਣਕ ਲੱਗੀ ਆ। ਸਾਡੇ ਬਾਈ ਜੀ ਅਮਰੀਕ ਸਿੰਘ ਜੀ, ਇੱਧਰ ਸਾਡੇ ਵੀਰ ਰਾਜੂ ਜੀ। ਮੰਡੀ ਤੇ ਬਹੁਤ ਵਧੀਆ ਵੀਰੇ ਰਿਸਪੌਂਸ ਮਿਲਿਆ ਬੰਦੇ ਨੂੰ। ਮੰਡੀ ਦਾ ਬਹੁਤ ਵਧੀਆ ਰੌਣਕ ਆ ਬਾਈ। ਸਹੌਲੀ ਮੰਡੀ ਤੁਸੀਂ ਦੇਖ ਸਕਦੇ ਹੋ।
1000 2000 ਪਿੱਛੇ ਨਾ ਕੰਘੀਏ ਆਪਾਂ।
ਹਾਂ ਸਰਪੰਚ ਸਾਹਿਬ, ਕਿਵੇਂ ਅੱਜ ਮੰਡੀ ਬਹੁਤ ਵਧੀਆ ਭਰੀ ਆ ਤੁਹਾਡੀ?
ਵਧੀਆ ਬਾਈ ਜੀ, ਹਰ ਐਤਵਾਰ ਦੀ ਮੰਡੀ ਹੁੰਦੀ ਆ ਜੀ। ਇਹ ਨਾਭੇ ਤੋਂ ਭਾਦਸੋਂ ਰੋਡ ਆ ਬਾਈ ਜੀ, ਮੇਨ ਰੋਡ ਦੇ ਉੱਪਰ ਮੰਡੀ ਆ। ਵਿਊ ਦਿਖਾ ਦਿਓ ਰੋਡ ਦਾ।
ਹਾਂਜੀ, ਆਹ ਰੋਡ ਆ, ਤੁਸੀਂ ਦੇਖ ਸਕਦੇ ਹੋ, ਆਹ ਰੋਡ ਜਾਂਦਾ ਆਪਣਾ ਮੇਨ ਆਪਣਾ ਜਿਹੜਾ ਕਿ ਭਾਦਸੋਂ ਨੂੰ ਜਾਂਦਾ ਨਾਭੇ ਤੋਂ। ਇਹ ਰੋਡ ਰੋਡ ਦੇ ਉੱਪਰ ਦੇ, ਰੋਡ ਦੇ ਉੱਪਰ ਹੀ ਮੰਡੀ ਆ ਬਾਈ ਇਹ।
ਜਮੀ ਨੇੜੇ ਆ ਜੀ। ਜਮੀ ਨੇੜੇ ਆ ਬਾਈ ਜੀ ਬੱਸ ਸਟੈਂਡ ਸਹੌਲੀ। ਜੇ ਕਿਸੇ ਨੇ ਬੱਸ ਦੀ ਵੀ ਸਹੂਲਤ ਆ, ਕਿਸੇ ਵਪਾਰੀ ਵੀਰ ਨੇ ਬਾਹਰੋਂ ਆਉਣਾ, ਟ੍ਰੇਨ ਦੀ ਵੀ ਨਾਭੇ ਸਟੇਸ਼ਨ ਆ ਜੀ, ਸਰਹਿੰਦ ਸਟੇਸ਼ਨ ਆ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਬਾਈਆਂ ਨੂੰ ਮਾਲ ਲਿਆਉਣ ਦੀ ਨਾ ਲਿਜਾਣ ਦੀ ਦਿੱਕਤ।
ਜੀ ਵੀਰ ਜੀ।
ਰਹਿਣ ਦਾ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਬਾਈ ਜੀ। ਜੇ ਕਿਸੇ ਵੀਰ ਨੇ ਸ਼ੈੱਡ ਬਣੇ ਹੋਏ ਨੇ ਮੇਰੇ, ਮਾਲ ਰੱਖਣਾ 2-4 ਦਿਨ, ਤਾਂ ਵੀ ਹੈਗਾ ਬਾਈ ਜੀ ਸ਼ੈੱਡਾਂ ਦਾ ਜੁਗਾੜ।
ਠੀਕ ਹੈ ਜੀ।
ਮਾਲ ਦੇ ਖਾਣ ਲਈ ਵੀ ਸਾਰਾ ਪ੍ਰਬੰਧ ਆ ਪੂਰਾ ਜੀ, ਗੁਆਰਾ ਮਾਲ ਦੇ ਖਾਣ ਲਈ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਕੱਲਾ ਬੰਦਿਆਂ ਦੀ ਆ, ਮਾਲ ਦੇ ਰੱਖਣ ਔਰ ਖਾਣ ਲਈ ਪੂਰਾ ਪ੍ਰਬੰਧ ਆ ਜੀ।
ਪ੍ਰਬੰਧ ਆ ਜੀ, ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਜੀ ਆਪਣੇ ਵੀਰ ਸਰਜੀਤ ਸਿੰਘ ਖੱਟੜਾ ਜੀ, ਜਿਹੜੇ ਕਿ ਆਪਣੇ ਮੰਡੀ ਭਰਾਉਂਦੇ ਨੇ ਜੀ। ਪਿੰਡ ਸਹੌਲੀ ਨਾਭੇ ਤੋਂ 10 ਕਿਲੋਮੀਟਰ ਤੇ ਭਾਦਸੋਂ ਤੋਂ 4 ਕਿਲੋਮੀਟਰ ਪਿੱਛੇ।
ਜੀ। ਇਹ ਰੋਡ ਦੇ ਉੱਪਰ ਪਿੰਡ ਆ ਬਾਈ ਜੀ, ਰੋਡ ਦੇ ਉੱਤੇ ਹੀ ਮੰਡੀ ਆ। ਹਰ ਐਤਵਾਰ ਮੰਡੀ ਹੁੰਦੀ ਆ ਜੀ। ਮੇਰਾ ਨੰਬਰ ਆ 99148 51400, 99148 51400। ਜਮੀ ਰੋਡ ਦੇ ਉੱਪਰ ਮੰਡੀ ਆ ਬਾਈ ਜੀ। ਹਰ ਸਹੂਲਤ ਆ ਮੰਡੀ ਤੇ, ਰਹਿਣ ਦੀ, ਮਾਲ ਨੂੰ ਖਾਣ ਦੀ, ਰੱਖਣ ਦੀ, ਸਾਰੀਆਂ ਸਹੂਲਤਾਂ ਨੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬਾਈ ਜੀ।
ਤੁਸੀਂ ਦੇਖ ਸਕਦੇ ਹੋ, ਬਾਈ ਨੇ ਸਾਰਾ ਕੁਝ ਦੱਸਤਾ ਜੀ ਤੁਹਾਨੂੰ।
ਚੰਗੀ ਬਰੀਡ ਦੇ ਪਸ਼ੂ ਨੇ, ਕਾਟੂ ਤੋਂ ਲੈ ਕੇ ਬਰੀਡ ਤੱਕ ਉਰੇ ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਨੇ।
ਠੀਕ ਹੈ ਜੀ।
ਸਾਡਾ ਏਰੀਆ ਲਾ ਲਓ ਚੰਗੀ, ਐਂ ਲਾ ਲਓ ਵੀ ਲੁਕਿਆ ਹੋਇਆ ਹੀ ਤੀ।
ਲੁਕਿਆ ਹੋਇਆ ਏਰੀਆ ਜੀ ਸਾਡਾ। ਤੁਹਾਨੂੰ ਪਤਾ ਹੀ ਹੈ ਕਿ ਸਭ ਤੋਂ ਵਧੀਆ ਬਰੀਡ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਹਰ ਇੱਕ
ਨਾਭੇ, ਆਪਣੇ ਨਾਭੇ, ਸਾਡੇ ਉਰੇ ਨਾਭੇ ਏਰੀਏ ਚੋਂ ਛਪਾਰ ਵਿਕਿਆ ਜੀ 4.5 ਲੱਖ ਦਾ ਬੱਕਰਾ।
ਹਾਂਜੀ, ਹਾਂਜੀ।
ਸਾਡੇ ਨਾਭੇ ਏਰੀਏ ਦਾ ਹੀ ਛਪਾਰ ਮੇਲੇ ਤੇ ਵਿਕਿਆ ਬਾਈ।
ਵਿਕਿਆ ਜੀ, ਬਿਲਕੁਲ ਵਿਕਿਆ, ਬਿਲਕੁਲ।
4.5 ਲੱਖ ਦਾ ਬੱਕਰਾ, ਤੁਸੀਂ ਸੋਸ਼ਲ ਮੀਡੀਆ ਰਾਹੀਂ ਪਤਾ ਹੀ ਆ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ।
ਆ ਹੁਣ 4 ਦਿਨ ਹੋਏ ਨੇ ਜੀ, ਉਸੇ ਦਾ ਬੱਚਾ 70,000 ਦਾ ਵਿਕਿਆ ਜੀ, ਖੀਰਾ ਬੱਚਾ ਜੀ, 70,000 ਦਾ ਉਸੇ ਦਾ ਬੱਚਾ ਜੀ।
ਸਾਡੇ ਏਰੀਏ 'ਚ ਬਾਈ ਜੀ ਬਹੁਤ ਚੰਗੀ ਕੁਆਲਿਟੀ ਆ, ਚੰਗੀ ਬਰੀਡ ਆ। ਸਾਰੇ ਵਪਾਰੀ ਵੀਰਾਂ ਨੂੰ, ਪਾਲੀ ਵੀਰਾਂ ਨੂੰ, ਹਰ ਐਤਵਾਰ ਦੀ ਮੰਡੀ ਹੁੰਦੀ ਆ ਜੀ, ਜ਼ਰੂਰ ਪਹੁੰਚਿਆ ਕਰੋ। ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ।